ਸਿਰਫ ਤੇ ਸਿਰਫ ਇਹ ਕਿ ਮੇਰੀ ਕਾਉਂਸਲ ਦਾ ਟਾਈਮ ਖਤਮ ਹੋ ਗਿਆ, ਹੁਣ ਮੈਂ ਹਰਿਆਣੇ 'ਚ ਜਾ ਕੇ ਰਾਜਨੀਤੀ ਕਰਨੀ ਹੈ, ਉੱਥੇ ਨਾਮ ਚਮਕਾਉਣ ਨੂੰ ਇਹ ਇੱਕ ਇਲੌਜੀਕਲ ਬੇਵਕੂਫੀ ਭਰਿਆ ਇੱਕ ਮੰਗ ਪੱਤਰ ਪ੍ਰਧਾਨ ਨੇ ਵਾਈਸ ਚਾਂਸਲਰ ਨੂੰ ਸੌਂਪਿਆ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਕਰਿਆ ਜਾਵੇ। ਇਹ ਆਜ਼ਾਦ ਖੜੇ ਹੋਏ ਨੇ, ਪਰ ਅੱਜ ਵੀ ਇਹਨਾਂ ਨੂੰ ਜਿਹੜੇ ਪਿੱਛੋਂ ਆਹ ਹਰਿਆਣੇ ਦੇ ਜਿਹੜੇ ਐਮਪੀ ਨੇ congress ਦੇ, ਉਹ ਸਪੋਰਟ ਕਰਦੇ ਨੇ, ਉਹ ਇਹਨਾਂ ਦੇ ਫੰਕਸ਼ਨਾਂ ਤੇ ਆਉਂਦੇ ਨੇ, ਇਹਨਾਂ ਦੀਆਂ ਮੀਟਿੰਗਾਂ 'ਚ ਆਉਂਦੇ ਨੇ, ਇਹ ਉਹਨਾਂ ਦੇ ਦਫ਼ਤਰਾਂ 'ਚ ਜਾਂਦੇ ਨੇ। ਜਦੋਂ ਸਾਡਾ ਨੁਮਾਇੰਦਾ ਪੰਜਾਬ ਦੇ ਉਲਟ ਜਾ ਕੇ ਭੁਗਤਦਾ ਏ, ਜਦੋਂ ਕਿਤੇ ਉਹ ਖਾਲੜਾ ਸਾਹਿਬ ਦੀ ਫੋਟੋ ਉਤਾਰਨ ਦੀ ਗੱਲ ਕਰਦਾ ਤਾਂ ਉਦੋਂ ਅਸੀਂ ਸਟੈਂਡ ਲੈਂਦੇ ਆ ਕਿ ਅਸੀਂ ਉਹ ਕੁੜੀ ਕੱਢਦੇ ਆ ਕੌਂਸਲ ਤੋਂ। ਅੱਜ ਅਸੀਂ ਇਹ ਸਾਰਿਆਂ ਨੂੰ ਸਵਾਲ ਸਾਡਾ ਇਹੀ ਹੁੰਦਾ ਏ ਕਿ ਸਿਰਫ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਦੇਣਾ, ਉਹਦੇ ਨਾਲ ਮਸਲੇ ਹੱਲ ਨਹੀਂ ਹੋਣੇ ਕਦੇ। ਮਤਲਬ ਪੰਜਾਬ ਦੇ ਲੋਕਾਂ ਨੇ ਸਾਰਿਆਂ ਨੇ ਇੱਕ ਆਸ ਉਮੀਦ ਨਾਲ ਵੋਟ ਪਾਉਂਦੇ ਆ ਕਿ ਸਾਡੇ ਲੋਕ ਨੇ ਵੀ ਸਾਡੇ ਸਾਡੇ ਸੂਬੇ ਤੋਂ ਆਏ, ਸਾਡੇ ਜ਼ਿਲ੍ਹਿਆਂ ਤੋਂ, ਸਾਡੇ ਪਿੰਡਾਂ ਤੋਂ ਆਏ ਨੌਜਵਾਨ ਨੇ, ਵੀ ਇਹ ਸ਼ਾਇਦ ਕੁਝ ਸਾਡੇ ਹੱਕ ਦੀ ਗੱਲ ਕਰ ਲੈਣਗੇ। ਪਰ ਅੱਜ ਤਰਾਸਦੀ ਹੈ ਕਿ ਪੰਜਾਬ ਯੂਨੀਵਰਸਿਟੀ 'ਚ ਚਾਰ ਸੀਟਾਂ ਨੇ ਤੇ ਚਾਰਾਂ 'ਚੋਂ ਤਿੰਨ ਅੱਜ ਹਰਿਆਣੇ ਦੇ ਨੁਮਾਇੰਦੇ ਨੇ।
ਹੂੰ
ਹਜੇ ਗੱਲ ਅੱਗੇ ਹੋਰ ਵਧਣੀ ਹੈ ਜਦੋਂ ਗੱਲ ਸੈਨੇਟ ਦੇ ਨਵੇਂ ਸਟਰਕਚਰ ਦੀ ਆਣੀ ਹੈ, ਉੱਚ ਇਹ ਸਾਰੇ ਫਿਰ ਮੂੰਹਾਂ ਵੱਲ ਝਾਕਣਗੇ ਜਦੋਂ ਹਰਿਆਣੇ ਦਾ ਸੀਐਮ ਇਹਨਾਂ ਦੀ ਸੈਨੇਟ ਦਾ ਹਿੱਸਾ ਬਣਿਆ।
ਹੂੰ
ਇਹ ਤਰਾਸਦੀ ਸਾਡੇ ਲੋਕਾਂ ਦੀ ਵੀ ਹੈ ਕਿ ਸਾਡੇ ਲੋਕ ਇੱਥੇ ਆ ਕੇ ਰਾਜੀ ਨਹੀਂ। ਸਾਡੇ ਪੁਰਖਿਆਂ ਨੇ ਯੂਨੀਵਰਸਿਟੀਆਂ ਬਣਾਈਆਂ ਹਨ, ਕਾਲਜ ਬਣਾਏ ਹੋਣ, ਆਪਦੇ ਸਰਮਾਏ ਤੋਂ ਬਣਾਏ ਹੋਣ, ਆਪਦੀਆਂ ਜ਼ਮੀਨਾਂ ਦੇ ਕੇ ਬਣਾਏ ਹੋਣ। ਸਾਡੇ ਨੌਜਵਾਨ ਬਾਹਰ ਜਾਈ ਜਾਂਦੇ ਨੇ, ਬਾਹਰ ਦੇ ਲੋਕ ਇੱਥੇ ਆ ਕੇ ਕਲੇਮ ਕਰ ਰਹੇ ਨੇ। ਅੱਜ ਵੀ ਇਹ ਅਸੀਂ ਗੱਲ ਦੇਖਦੇ ਹਾਂ ਕਿ ਅੱਜ ਜਿੰਨੀਆਂ ਜਥੇਬੰਦੀਆਂ, ਜਿੰਨੇ ਆਗੂ ਇਹ ਗੱਲ ਕਰ ਰਹੇ ਨੇ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਨਹੀਂ ਚੇਂਜ ਹੋਣ ਦੇਵਾਂਗੇ, ਇਹਨਾਂ ਨੂੰ ਸਾਡਾ ਇੱਕ ਸਵਾਲ ਹੈ ਕਿ ਜਦੋਂ ਸੈਨੇਟ ਦਾ ਧਰਨਾ ਲੱਗਿਆ, ਉੱਥੇ ਜੇ ਗੱਲ ਹੋਈ ਹੈ ਵੀ ਜੇ ਹਰਿਆਣਾ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਸਕਦਾ, ਹਿਮਾਚਲ ਆਪਦੀ ਸ਼ਿਮਲਾ ਯੂਨੀਵਰਸਿਟੀ ਬਣਾ ਸਕਦਾ, ਤਾਂ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸਟੇਟ ਯੂਨੀਵਰਸਿਟੀ ਕਿਉਂ ਨਹੀਂ ਬਣ ਸਕਦੀ?
ਹੂੰ
ਉੱਥੇ ਬੰਦਿਆਂ ਦੇ ਸਟੈਂਡ ਸੀ ਕਿ ਅਸੀਂ ਇਸ ਗੱਲ ਦੇ ਹੱਕ 'ਚ ਨਹੀਂ।
ਸਮੇਂ-ਸਮੇਂ ਤੇ ਬਹੁਤ ਸਾਰੀਆਂ ਕੁਝ ਅਜਿਹੀਆਂ ਟਿੱਪਣੀਆਂ ਕੁਝ ਲੋਕਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਵਾਦ ਵਿਵਾਦ ਪੈਦਾ ਹੁੰਦੇ, ਪਰ ਹਾਲ ਦੇ ਵਿੱਚ ਪੰਜਾਬ ਯੂਨੀਵਰਸਿਟੀ ਜੋ ਕਿ ਚੰਡੀਗੜ੍ਹ ਦੇ ਵਿੱਚ ਹੈ, ਇਸ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲੀਆ ਚਿੰਨ੍ਹ ਉੱਠਦੇ ਨਜ਼ਰ ਆ ਰਹੇ ਨੇ, ਜਿਹਦੇ ਵਿੱਚ ਇੱਕ ਅਜਿਹੀ ਟਿੱਪਣੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਜਿਹਦੇ ਵਿੱਚ ਯੂਨੀਵਰਸਿਟੀ ਦੇ ਪ੍ਰਧਾਨ AnuragDalal ਦੇ ਵੱਲੋਂ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਪੱਤਰ ਹੈ ਜਾਂ ਜਿਹੜੀ ਇੱਕ ਡਿਮਾਂਡ ਹੈ ਉਹ ਵੀਸੀ ਦੇ ਕੋਲ ਕੀਤੀ ਗਈ ਹੈ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਨਾਮ ਹੈ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਤਰਜ਼ ਤੇ ਰੱਖਿਆ ਜਾਵੇ, ਕਿ ਜਿਵੇਂ ਉਹ ਸਾਂਝਾ ਨਾਮ ਰੱਖਿਆ ਗਿਆ ਹੈ ਇਸੇ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਨਾਮ ਦੇ ਵਿੱਚ ਵੀ ਤਬਦੀਲੀ ਕੀਤੀ ਜਾਵੇ। ਤਮਾਮ ਸਾਰੇ ਸਵਾਲ ਨੇ, ਉਹਨਾਂ ਸਵਾਲਾਂ ਦੇ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ sath ਜਥੇਬੰਦੀ ਤੋਂ ਦਰਸ਼ਪ੍ਰੀਤ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਣੇ। ਬਾਈ ਸਵਾਗਤ ਹੈ ਸਭ ਤੋਂ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਹੜਾ ਬਿਆਨ ਦਿੱਤਾ ਗਿਆ ਹੈ ਇਹਨੂੰ ਇੱਕ ਵਿਦਿਆਰਥੀ ਹੋਣ ਦੇ ਨਾਤੇ, ਜਥੇਬੰਦੀ ਦੇ ਆਗੂ ਹੋਣ ਦੇ ਨਾਤੇ ਕਿਵੇਂ ਸੋਚਦੇ ਹੋ ਜੀ, ਕੀ ਇਸ ਬਿਆਨ ਦੇ ਮਾਇਨੇ ਸਮਝੇ ਜਾਣ?
ਮਤਲਬ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਨਾ ਬੜਾ ਇਲੌਜੀਕਲ, ਮਤਲਬ ਇੱਕ ਹੋਈ ਹੈ ਨਾ, ਇੱਕ ਬਿਨਾਂ ਕਿਸੇ ਤਰਜ਼ ਤੋਂ, ਬਿਨਾਂ ਕਿਸੇ ਗਰਾਊਂਡ ਤੋਂ ਇਹ ਜਿਹੜਾ ਡਿਮਾਂਡ ਉੱਠੀ ਹੈ, ਇਹ ਸਿਰਫ ਤੇ ਸਿਰਫ ਆਪ ਦਾ ਜਿਹੜਾ ਪੋਲੀਟੀਕਲ ਆਗੂ congress ਦਾ ਹਰਿਆਣੇ ਦਾ ਜਿਹੜਾ ਨੇਤਾ ਨੇ ਉਹਨਾਂ ਨੂੰ ਖੁਸ਼ ਕਰਨ ਵਾਸਤੇ।
ਹੂੰ ਹੂੰ
ਮਤਲਬ ਇਹਦਾ ਯੂਨੀਵਰਸਿਟੀ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਤਾਲੁਕਾਤ ਨਹੀਂ ਹੈ। ਯੂਨੀਵਰਸਿਟੀ 'ਚ ਨਾਮ ਨੂੰ ਛੱਡ ਕੇ ਬਹੁਤ ਮਸਲੇ ਨੇ।
ਹੂੰ
ਇੱਥੇ ਸੈਨੇਟ ਨਹੀਂ ਹੈਗੀ, ਜਿਹੜੀ ਗਵਰਨਿੰਗ ਬਾਡੀ ਪੰਜਾਬ ਦੀ, ਜਿਹੜੀ ਮਤਲਬ ਪੰਜਾਬ ਯੂਨੀਵਰਸਿਟੀ ਦੇ ਨੂੰ ਗਵਰਨ ਕਰਦੀ, ਉਹ ਹੈ ਨਹੀਂ, ਉੱਥੇ ਕੋਈ ਧਿਆਨ ਨਹੀਂ।
ਜੀ।
ਇੱਥੇ ਬੱਚਿਆਂ ਦੀ ਰੋਟੀਆਂ ਦੇ ਬੜੇ ਮਾੜੇ ਹਾਲ ਨੇ, ਇੱਥੇ ਬੱਚਿਆਂ ਦੀ ਹਰਾਸਮੈਂਟ ਹੁੰਦੀ ਹੈ, ਇੱਥੇ ਦੇ ਜਿਹੜੇ ਸਿਕਿਉਰਿਟੀ ਵਾਲੇ ਜਿਹੜੇ ਗਾਰਡ ਨੇ ਉਹ ਬੱਚਿਆਂ ਨੂੰ ਤੇ ਪਰਚੇ ਕਰਨ ਦੀ ਧਮਕੀਆਂ ਦਿੰਦੇ ਨੇ। ਇੱਥੇ ਪ੍ਰੋਫੈਸਰ ਨਹੀਂ ਹੈਗੇ, ਪੱਕੇ ਪ੍ਰੋਫੈਸਰ ਨਹੀਂ ਹੈਗੇ ਡਿਪਾਰਟਮੈਂਟਾਂ ਦੇ ਵਿੱਚ।
ਹੂੰ
ਇਹਨਾਂ ਸਾਰੇ ਮਸਲਿਆਂ ਨੂੰ ਛੱਡ ਕੇ ਸਿਰਫ ਤੇ ਸਿਰਫ ਇਹ ਕਿ ਮੇਰੀ ਕੌਂਸਲ ਦਾ ਟਾਈਮ ਖਤਮ ਹੋ ਗਿਆ, ਹੁਣ ਮੈਂ ਹਰਿਆਣੇ 'ਚ ਜਾ ਕੇ ਰਾਜਨੀਤੀ ਕਰਨੀ ਹੈ, ਉੱਥੇ ਨਾਮ ਚਮਕਾਉਣ ਨੂੰ ਇਹ ਇੱਕ ਇਲੌਜੀਕਲ ਬੇਵਕੂਫੀ ਭਰਿਆ ਇੱਕ ਮੰਗ ਪੱਤਰ ਪ੍ਰਧਾਨ ਨੇ ਵਾਈਸ ਚਾਂਸਲਰ ਨੂੰ ਸੌਂਪਿਆ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਪੰਜਾਬ ਐਂਡ ਹਰਿਆਣਾ ਯੂਨੀਵਰਸਿਟੀ ਕਰਿਆ ਜਾਵੇ।
ਹੂੰ ਹੂੰ ਹੂੰ
ਇਹਨੂੰ ਬੈਕ ਕੀਤੀ ਹੈ ਜਿਹੜਾ congress ਦਾ ਐਮਪੀ ਹੈ ਹਰਿਆਣੇ ਤੋਂ ਦੀਪਿੰਦਰ ਹੁੱਡਾ।
ਹੂੰ ਇਹ congress ਦੇ ਨਾਲ ਸੰਬੰਧਿਤ AnuragDalal.
ਇਹ ਇਹਨਾਂ ਦਾ ਸਾਰਾ ਗਰੁੱਪ ਪਿਛਲੇ ਸਾਲ ਐਨਐਸਯੂ ਪਾਰਟੀ ਛੱਡ ਕੇ, ਕਿਉਂਕਿ ਇਹਨਾਂ ਦਾ ਇਹਨਾਂ ਦੀ ਮਰਜ਼ੀ ਦਾ ਪ੍ਰਧਾਨ ਨਹੀਂ ਸੀ ਲੱਗਦਾ, ਸਿਕੰਦਰਪੁਰਾ ਤੇ ਬਾਕੀ ਜਿੰਨੀ ਟੀਮ ਸੀ ਇਹਨਾਂ ਦੀ ਉੱਥੇ ਐਨਐਸਯੂ ਛੱਡ ਕੇ ਇਹ ਆਜ਼ਾਦ ਖੜੇ ਹੋਏ ਨੇ।
ਹੂੰ ਹੂੰ
ਪਰ ਅੱਜ ਵੀ ਇਹਨਾਂ ਨੂੰ ਜਿਹੜੇ ਪਿੱਛੋਂ ਆਹ ਹਰਿਆਣੇ ਦੇ ਜਿਹੜੇ ਐਮਪੀ ਨੇ congress ਦੇ, ਉਹ ਸਪੋਰਟ ਕਰਦੇ ਨੇ, ਉਹ ਇਹਨਾਂ ਦੇ ਫੰਕਸ਼ਨਾਂ 'ਤੇ ਆਉਂਦੇ ਨੇ, ਇਹਨਾਂ ਦੀਆਂ ਮੀਟਿੰਗਾਂ 'ਚ ਆਉਂਦੇ ਨੇ, ਇਹ ਉਹਨਾਂ ਦੇ ਦਫ਼ਤਰਾਂ 'ਚ ਜਾਂਦੇ ਨੇ।
ਹੂੰ
ਮਤਲਬ ਸਿੱਧੀ ਗੱਲ ਦੇਖੀ ਜਾਵੇ, ਪ੍ਰਧਾਨ ਦਾ AnuragDalal ਕਰਕੇ ਸੋਸ਼ਲ ਮੀਡੀਆ ਹੈਂਡਲ ਹੋਊਗਾ, ਉੱਥੇ ਦੀਪਿੰਦਰ ਹੁੱਡਾ ਦੇ ਨਾਲ, ਸੁਰਜੇਵਾਲ ਨਾਲ, ਇਹਨਾਂ ਦੀ ਸਾਰਿਆਂ ਨਾਲ ਇਹਨਾਂ ਦੀ ਉਹ ਹੈ ਫੋਟੋਆਂ ਪਈਆਂ ਨੇ, ਇਹਨਾਂ ਨਾਲ ਮੀਟਿੰਗਾਂ 'ਚ ਸ਼ਾਮਲ ਹੁੰਦੇ ਨੇ।
ਹੂੰ ਹੂੰ ਹੂੰ
ਸਿਰਫ ਤੇ ਸਿਰਫ ਕਾਹਦੇ ਵਾਸਤੇ ਵੀ ਆਪ ਦਾ ਜਿਹੜਾ ਹਰਿਆਣੇ ਦੇ ਜਿਹੜਾ ਅੱਗੇ ਵੋਟਾਂ ਇਕੱਠੀਆਂ ਕਰਨ ਵਾਸਤੇ, ਸਿਰਫ ਤੇ ਸਿਰਫ ਉਹੀ।
ਹੂੰ ਜਿਹੜੇ ਇਹਨਾਂ ਦੀ ਪਾਰਟੀ ਦੇ ਨਾਲ ਜੁੜੇ ਹੋਏ ਵਿਦਿਆਰਥੀ ਨੇ, ਸਟੂਡੈਂਟ ਨੇ, ਉਹ ਕੀ ਲੱਗਦਾ ਕਿ ਉਹ ਇਕੱਲੇ ਹਰਿਆਣੇ ਦੇ ਨਾਲ ਸੰਬੰਧਿਤ ਨੇ ਜਾਂ ਫਿਰ ਉਹ ਪੰਜਾਬ ਦੇ ਨਾਲ ਵੀ ਕੋਈ ਸੰਬੰਧ ਰੱਖਦੇ ਆ?
ਇਹਨਾਂ 'ਚ ਹੁਣ ਇੱਕ ਵੱਡੀ ਗੱਲ ਦੇਖਣ ਦੀ ਇਹ ਵੀ ਜਿਹੜਿਆਂ ਦੀ ਗੱਲ ਕਰੀਏ ਸਿਕੰਦਰਪੁਰਾ, ਉਹ ਹਰਿਆਣੇ ਦੇ ਨੇ, ਉਹਨਾਂ ਦਾ ਭਾਈ ਦੋ ਹਜ਼ਾਰ ਬਾਈ 'ਚ ਜੁਆਇੰਟ ਸੈਕਟਰੀ ਜਿੱਤਿਆ ਇੱਥੋਂ ਯੂਨੀਵਰਸਿਟੀ ਦਾ।
ਹੂੰ
ਪਰ ਉਸ ਤੋਂ ਇਲਾਵਾ ਜਿੰਨੇ ਇਹਨਾਂ ਦੇ ਲੀਡਰ ਨੇ, ਜਿੰਨੇ ਸੀਨੀਅਰ ਆਗੂ ਨੇ, ਕੋਈ ਰੋਪੜ ਤੋਂ ਐਮਐਲਏ ਦੀ ਐਮਐਲਏ ਵਾਸਤੇ ਵੀ ਖੜੇ ਹੋਏ ਨੇ, ਯੂਨੀਵਰਸਿਟੀਆਂ 'ਚ ਪ੍ਰਧਾਨ ਵੀ ਜਿੱਤੇ ਨੇ, ਇੱਥੇ ਯੂਨੀਵਰਸਿਟੀਆਂ 'ਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੰਗੇ ਉਹਨਾਂ ਦਾ ਵੋਟ ਜਿਹੜਾ ਸ਼ੇਅਰ ਹੈ ਹੋਲਡ ਕਰਦੇ ਨੇ, ਚੰਗੇ ਵਿਚਾਰਧਾਰਕ ਜਥੇਬੰਦੀਆਂ ਛੱਡ ਕੇ ਵੀ ਇੱਥੇ ਬੈਠੇ ਨੇ।
ਹੂੰ ਹੂੰ
ਤੇ ਜਿੰਨੇ ਹੈਗੇ ਇਹਨਾਂ ਦੇ ਸੱਤਰ ਤੋਂ ਅੱਸੀ ਪਰਸੈਂਟ ਜਿੰਨੇ ਆਗੂ ਆ, ਜਿੰਨੇ ਇਹਨਾਂ ਦੇ ਬੰਦੇ ਨੇ, ਉਹ ਸਾਰੇ ਦੇ ਸਾਰੇ ਪੰਜਾਬ ਦੇ ਨੇ।
ਹੂੰ
ਤੇ ਉਹਨਾਂ ਤੋਂ ਸਾਰਿਆਂ ਤੋਂ ਮਤਲਬ ਸਾਰਿਆਂ ਨਾਲ ਗੱਲ ਹੋਈ ਹੈ, ਸਾਰਿਆਂ ਦਾ ਇੱਕੋ ਬਿਆਨ ਸੀ ਕਿ ਸਾਤੋਂ ਬਾਹਰੀ ਹੋ ਕੇ ਅਸੀਂ ਬੜਾ ਰੋਕਿਆ, ਨਹੀਂ ਰੁਕਿਆ, ਇਹ ਕੰਡੈਮ ਕੀਤਾ।
ਹੂੰ ਕੰਡੈਮ ਕੀਤਾ ਉਹਨਾਂ ਨੂੰ। ਹੂੰ
ਅਸੀਂ ਇਸ ਗੱਲ ਦੀ ਚਲੋ ਸ਼ਲਾਘਾ ਕਰਦੇ ਹਾਂ ਕਿ ਇੰਨੀ ਕੁ ਜ਼ਮੀਰ ਜਾਗਦੀ ਰੱਖੀ ਹੈ ਕਿ ਸਾਰੇ ਜਿੰਨੇ ਵੀ ਇਹਨਾਂ ਦੇ ਬੰਦੇ ਨੇ ਜਾਂ ਜਿੰਨੇ ਵੀ ਗਰੁੱਪ ਨੇ ਪੰਜਾਬ ਦੇ, ਸਾਰਿਆਂ ਨੇ ਇਸ ਗੱਲ ਦਾ ਵਿਰੋਧ ਕੀਤਾ, ਕੰਡੈਮ ਕੀਤਾ ਕਿ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਨਾਮ ਹੈ ਪੰਜਾਬ ਦੇ ਨਾਮ 'ਤੇ ਹੋਣਾ ਚਾਹੀਦਾ ਤੇ ਯੂਨੀਵਰਸਿਟੀ ਪੰਜਾਬ ਦੀ ਹੈ।
ਹੂੰ ਹੂੰ ਇਕੱਲਾ ਕੰਡੈਮ ਕਰਨ ਦੇ ਨਾਲ ਉਹਨਾਂ ਲੋਕਾਂ ਦਾ ਸਰਜੂ ਜਾਂ ਫਿਰ ਉਹਨਾਂ ਨੂੰ ਮੀਡੀਆ ਦੇ ਵਿੱਚ ਆ ਕੇ ਖੁੱਲ੍ਹੇਆਮ ਤਰੀਕੇ ਦੇ ਨਾਲ ਜਿਹੜਾ ਉਸ ਫੈਸਲੇ ਦੀ ਵਿਰੋਧਤਾ ਵੀ ਕਰਨ ਦੀ ਲੋੜ ਜਾਪਦੀ ਆ?
ਇਹ ਸਿਰਫ ਕੰਡੈਮ ਕਰਨਾ, ਸਟੋਰੀਆਂ ਪਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ। ਅਸੀਂ ਅੱਜ ਵੀ ਇਹ ਗੱਲ ਕਰਦੇ ਹਾਂ ਕਿ ਜੇ ਕੋਈ ਬੰਦਾ ਯੂਨੀਵਰਸਿਟੀ ਦੇ ਸਤਾਰਾਂ ਅਠਾਰਾਂ ਹਜ਼ਾਰ ਜਵਾਕਾਂ ਚੋਂ ਚਾਰ ਨੁਮਾਇੰਦੇ ਜਿੱਤ ਕੇ ਆਉਂਦੇ ਨੇ, ਜਿਹੜੇ ਪਿੱਛੇ ਜਥੇਬੰਦੀਆਂ ਨੇ, ਜਿਹੜੇ ਲੋਕਾਂ ਨੇ, ਜਿਹੜੇ ਲੀਡਰਾਂ ਨੇ ਜਿਤਾਇਆ, ਉਹਨਾਂ ਦੀ ਫਰਜ਼ ਬਣਦਾ ਹੈ ਵੀ ਹਾਂ ਭਾਈ ਕਿਹੜੇ ਆਈਡੀਏ ਤੇ ਤੁਸੀਂ ਖੜ ਕੇ ਗੱਲ ਕਰ ਰਹੇ ਹੋ। ਕਿਸੇ ਟਾਈਮ ਵਿਦਿਆਰਥੀ ਜਥੇਬੰਦੀ sath ਇੱਥੇ ਵਾਈਸ ਪ੍ਰੈਜ਼ੀਡੈਂਟ ਜਿੱਤਦੀ ਹੈ, ਇਸ ਯੂਨੀਵਰਸਿਟੀ ਦੀ ਕੌਂਸਲ 'ਚ ਜਿੱਤਦੀ ਹੈ। ਜਦੋਂ ਸਾਡਾ ਨੁਮਾਇੰਦਾ ਪੰਜਾਬ ਦੇ ਉਲਟ ਜਾ ਕੇ ਭੁਗਤਦਾ ਹੈ, ਜਦੋਂ ਕਿਤੇ ਉਹ ਖਾਲੜਾ ਸਾਹਿਬ ਦੀ ਫੋਟੋ ਤਾਰਨ ਦੀ ਗੱਲ ਕਰਦਾ, ਤਾਂ ਉਦੋਂ ਅਸੀਂ ਸਟੈਂਡ ਲੈਂਦੇ ਆ ਕਿ ਅਸੀਂ ਉਹ ਕੁੜੀ ਕੱਢਦੇ ਆ ਕੌਂਸਲ 'ਚ। ਅੱਜ ਅਸੀਂ ਸਾਰਿਆਂ ਨੂੰ ਸਵਾਲ ਆ ਸਾਡਾ ਇਹੀ ਹੁੰਦਾ ਏ ਕਿ ਸਿਰਫ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਦੇਣਾ, ਉਹਦੇ ਨਾਲ ਮਸਲੇ ਹੱਲ ਨਹੀਂ ਹੋਣੇ ਕਦੇ। ਮਤਲਬ ਪੰਜਾਬ ਦੇ ਲੋਕਾਂ ਨੇ ਸਾਰਿਆਂ ਨੇ ਇੱਕ ਆਸ ਉਮੀਦ ਨਾਲ ਵੋਟ ਪਾਉਂਦੇ ਆ ਕਿ ਸਾਡੇ ਲੋਕ ਨੇ ਵੀ ਸਾਡੇ ਸਾਡੇ ਸੂਬੇ ਤੋਂ ਆਏ, ਸਾਡੇ ਜ਼ਿਲ੍ਹਿਆਂ ਤੋਂ, ਸਾਡੇ ਪਿੰਡਾਂ ਤੋਂ ਆਏ ਨੌਜਵਾਨ ਨੇ, ਵੀ ਇਹ ਸ਼ਾਇਦ ਕੁਝ ਸਾਡੇ ਹੱਕ ਦੀ ਗੱਲ ਕਰ ਲੈਣਗੇ। ਪਰ ਅੱਜ ਤਰਾਸਦੀ ਹੈ ਕਿ ਪੰਜਾਬ ਯੂਨੀਵਰਸਿਟੀ 'ਚ ਚਾਰ ਸੀਟਾਂ ਨੇ ਤੇ ਚਾਰਾਂ ਚੋਂ ਤਿੰਨ ਅੱਜ ਹਰਿਆਣੇ ਦੇ ਨੁਮਾਇੰਦੇ ਨੇ, ਤੇ ਉਹਦੇ ਵਿੱਚ ਪੰਜਾਬ ਦੀ ਕੋਈ ਖਾਸ ਸਹੀ ਨਹੀਂ ਹੈ। ਤੇ ਬਣਾਏ ਉਹ ਵੀ ਦੁਖਦਾਈ ਗੱਲ ਹੈ ਕਿ ਸਾਡੇ ਲੋਕਾਂ ਨੇ ਵੱਧ ਵੋਟ ਸ਼ੇਅਰ ਪਾ ਕੇ ਇਹਨਾਂ ਨੂੰ ਜਿਤਾਇਆ ਹੈ, ਪਰ ਅੱਜ ਸਾਡੀਆਂ ਪਿੱਠ 'ਚ ਛੁਰੇ ਵੱਜਦੇ ਨੇ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ। ਕਿੱਥੇ ਦਾ ਗੱਲ ਅਸੀਂ ਕਰਦੇ ਸੀ ਕਿ ਸੂਹਾ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ, ਵੀ ਮਿੱਠੇ ਤੋਂ ਨਿਰਵਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਪਰ ਅੱਜ ਉਸੇ ਯੂਨੀਵਰਸਿਟੀ ਦਾ ਨਾਮ ਬਦਲ ਕੇ ਹਰਿਆਣੇ ਦਾ ਨਾਮ ਜੋੜਨ ਦੀ ਗੱਲ ਹੋਈ ਹੈ। ਹਜੇ ਗੱਲ ਅੱਗੇ ਹੋਰ ਵਧਣੀ ਹੈ ਜਦੋਂ ਗੱਲ ਸੈਨੇਟ ਦੇ ਨਵੇਂ ਸਟਰਕਚਰ ਦੀ ਆਣੀ ਹੈ। ਉੱਚੇ ਸਾਰੇ ਫਿਰ ਮੂੰਹਾਂ ਵੱਲ ਝਾਕਣਗੇ ਜਦੋਂ ਹਰਿਆਣੇ ਦਾ ਸੀਐਮ ਇਹਨਾਂ ਦੀ ਸੈਨੇਟ ਦਾ ਹਿੱਸਾ ਬਣਿਆ, ਜਦੋਂ ਪੰਜਾਬ ਦੇ ਕਾਲਜਾਂ ਦੀ ਜਿਹੜੀ ਐਫੀਲੀਏਸ਼ਨ ਖਤਮ ਹੋ ਕੇ ਹਰਿਆਣੇ ਦੇ ਕਾਲਜਾਂ ਦੀ ਐਫੀਲੀਏਸ਼ਨ ਜੁੜੂਗੀ। ਇਹ ਗੱਲ ਸਿਰਫ ਨਾਮ ਬਦਲਣ ਤੱਕ ਨਹੀਂ ਹੈ, ਇੱਕ ਫੁੱਟ ਸਟੈਪ ਹੈ, ਇਹ ਹਜੇ ਦਰਵਾਜ਼ਾ ਹੈ, ਦਰਵਾਜ਼ੇ ਦੇ ਪਿੱਛੇ ਬੜੀਆਂ ਚੀਜ਼ਾਂ ਨੇ ਵੀ ਜਿਹੜੀਆਂ ਹਜੇ ਦੇਖਣ ਨੂੰ ਮਿਲਣਗੀਆਂ ਆਪਾਂ ਨੂੰ। ਹੋਰ
ਕੀ ਲੱਗਦਾ ਕਿ ਇਕੱਲਾ ਇੱਕ ਵਿਦਿਆਰਥੀ ਜਥੇਬੰਦੀ ਦੇ ਆਗੂ ਹੋਣ ਦੇ ਨਾਤੇ ਤੁਹਾਨੂੰ ਇਸ ਫੈਸਲੇ ਤੋਂ ਜਾਪਦਾ ਹੈ ਕਿ ਇਹ ਚੀਜ਼ਾਂ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ? ਜਿਹੜੇ ਇੱਥੇ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਵਿਦਿਆਰਥੀ ਪੜ੍ਹਦੇ ਨੇ, ਉਹ ਆਪਣਾ ਭਵਿੱਖ ਸਵਾਰਨ ਦੀ ਗੱਲ ਕਰਦੇ ਨੇ, ਕੀ ਲੱਗਦਾ ਕਿ ਉਹ ਵਿਦਿਆਰਥੀ ਇਹਨਾਂ ਸੰਜੀਦਗੀ ਭਰੇ ਮਸਲਿਆਂ ਨੂੰ ਕਿਹੜੇ ਸੰਦਰਭ ਦੇ ਵਿੱਚ ਦੇਖਣੇ ਕਿ ਦੇਖਦੇ ਨੇ ਕਿ ਇਹ ਜਿਹੜੇ ਮਸਲੇ ਆ ਇਹਨਾਂ ਦਾ ਹੱਲ ਕਿੱਦਾਂ ਲੱਭਿਆ ਜਾ ਸਕੇ?
ਇਹਦੇ ਨਾਲ ਇੱਕ ਮਤਲਬ ਇਹਨੂੰ ਵੱਡੇ ਕੰਟੈਕਸਟ 'ਚ ਆਪਾਂ ਜੇ ਦੇਖੀਏ ਵੀ ਪੰਜਾਬ ਦਾ ਇਕੱਲਾ ਨਾ ਯੂਨੀਵਰਸਿਟੀ ਦਾ ਮਸਲਾ ਨਹੀਂ। ਜੇ ਆਪਾਂ ਚਲੋ ਇੱਕ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਪਿੱਛੇ ਜੇ ਪੀਜੀਆਈ ਦੇ ਡਾਇਰੈਕਟਰ ਦਾ ਲੈਟਰ ਨਿਕਲਦਾ, ਉਹ ਇੱਕ ਕੱਢਦੇ ਨੇ ਕਿ ਜਿਹੜਾ ਪੀਜੀਆਈ 'ਚ ਜਿੰਨੀ ਵੀ ਮਰੀਜ਼ਾਂ ਨਾਲ ਗੱਲਬਾਤ ਕਰਨੀ ਹੈ, ਦਵਾਈਆਂ ਸਮਝਾਉਣੀਆਂ ਨੇ, ਵੀਡੀਓਗ੍ਰਾਫੀ ਕਰਨੀ ਹੈ, ਲੈਟਰ ਦੇਣੀ ਹੈ ਜਾਂ ਲਿਖ ਕੇ ਦੇਣੀ ਹੈ, ਸਾਰਾ ਤੁਹਾਡਾ ਹਿੰਦੀ 'ਚ ਹੋਣਾ ਚਾਹੀਦਾ। ਸਾਡਾ ਸਾਰਿਆਂ ਨਾਲੋਂ ਪਹਿਲਾ ਕਲੇਮ ਉੱਥੇ ਖਤਮ ਹੁੰਦਾ। ਜਦੋਂ ਅਠਾਰਾਂ ਸੌ ਬਿਆਸੀ 'ਚ ਲਾਹੌਰ 'ਚ ਯੂਨੀਵਰਸਿਟੀ ਬਣਦੀ ਹੈ, ਸਾਡੇ ਸਿੱਖ ਸਰਦਾਰਾਂ ਨੇ ਆਪਦੇ ਸਰਮਾਏ ਤੋਂ ਯੂਨੀਵਰਸਿਟੀ ਬਣਾ ਕੇ ਫਿਰ ਇੱਥੇ ਪੁਆਧ ਦੇ ਪਿੰਡ ਉਜਾੜ ਕੇ ਯੂਨੀਵਰਸਿਟੀ ਬਣਦੀ ਹੈ ਇੱਥੇ, ਫਿਰ ਸਾਡੇ ਵੀ ਲੋਕ ਇੱਥੇ ਜ਼ਮੀਨ ਵੀ ਦਿੰਦੇ ਨੇ, ਸਰਮਾਇਆ ਵੀ ਦਿੰਦੇ ਨੇ, ਯੂਨੀਵਰਸਿਟੀ ਖੜ੍ਹੀ ਕਰਦੇ ਨੇ। ਉਸ ਤੋਂ ਬਾਅਦ ਵੀ ਗੱਲ ਕੀ ਹੁੰਦੀ ਹੈ, ਪਿਛਲੇ ਸਾਲ ਜਦੋਂ sath ਨੇ ਇੱਕ ਰਿਜ਼ਰਵੇਸ਼ਨ ਨੂੰ ਧਰਨਾ ਲਾਇਆ ਕਿ ਯੂਨੀਵਰਸਿਟੀ 'ਚ ਪੰਜਾਬ ਰਿਜ਼ਰਵੇਸ਼ਨ ਪਾਲਿਸੀ ਲਾਗੂ ਹੋਣੀ ਚਾਹੀਦੀ ਹੈ, ਉਦੋਂ ਮੀਟਿੰਗ 'ਚ ਬੈਠੇ ਸਾਨੂੰ ਵਾਈਸ ਚਾਂਸਲਰ ਰੇਨੂ ਵਿਜ ਨੇ ਤਾਨਾ ਮਾਰਿਆ ਕਿ ਕਿਹਨਾਂ ਲੋਕਾਂ ਦੀ ਗੱਲ ਕਰਦੇ ਹੋ ਤੁਸੀਂ, ਪੱਚੀ ਪਰਸੈਂਟ ਤੁਹਾਡੇ ਬੱਚੇ ਨੇ।
ਇਹ ਤਰਾਸਦੀ ਸਾਡੇ ਲੋਕਾਂ ਦੀ ਵੀ ਹੈ ਕਿ ਸਾਡੇ ਲੋਕ ਇੱਥੇ ਆ ਕੇ ਰਾਜੀ ਨਹੀਂ। ਸਾਡੇ ਪੁਰਖਿਆਂ ਨੇ ਯੂਨੀਵਰਸਿਟੀਆਂ ਬਣਾਈਆਂ ਹਨ, ਕਾਲਜ ਬਣਾਏ ਹੋਣ, ਆਪਦੇ ਸਰਮਾਏ ਤੋਂ ਬਣਾਏ ਹੋਣ, ਆਪਦੀਆਂ ਜ਼ਮੀਨਾਂ ਦੇ ਕੇ ਬਣਾਏ ਹੋਣ। ਸਾਡੇ ਨੌਜਵਾਨ ਬਾਹਰ ਜਾਈ ਜਾਂਦੇ ਨੇ, ਬਾਹਰ ਦੇ ਲੋਕ ਇੱਥੇ ਆ ਕੇ ਕਲੇਮ ਕਰ ਰਹੇ ਨੇ। ਸਾਡੀ ਤਾਂ ਉਹਨਾਂ ਨੂੰ ਵੀ ਅਪੀਲ ਹੈ ਕਿ ਪੰਜਾਬ ਦੇ ਨੌਜਵਾਨ, ਅੱਜ ਵੀ ਅਸੀਂ ਕਹਿੰਦੇ ਹਾਂ ਕਿ ਯੂਨੀਵਰਸਿਟੀਆਂ ਕਾਲਜਾਂ ਦੀ ਐਡਮਿਸ਼ਨਾਂ ਖੁੱਲ੍ਹੀਆਂ ਨੇ, ਵੀ ਤੁਸੀਂ ਆਓ ਤਾਂ ਸਹੀ ਇੱਥੇ, ਇੱਥੇ ਆ ਕੇ ਕੁਛ ਸਿੱਖੋਗੇ, ਕੁਛ ਵਧੀਆ ਕਰਨ ਦੀ ਗੱਲ ਕਰੋਗੇ। ਜੇ ਤੁਸੀਂ ਨਹੀਂ ਕਰਦੇ ਫਿਰ ਬੇਗਾਨੇ ਨੇ ਆ ਕੇ ਤੁਹਾਡੀ ਧਰਤੀ ਤੇ ਕਲੇਮ ਕਰਨਾ ਹੀ ਕਰਨਾ। ਤੇ ਉਸ ਤੋਂ ਬਾਅਦ ਦੂਜੀ ਗੱਲ ਅਸੀਂ ਇਹ ਕਰਦੇ ਹਾਂ ਕਿ ਜਿੰਨੇ ਯੂਨੀਵਰਸਿਟੀ 'ਚ ਹੈ ਨੇ ਮੌਜੂਦਾ ਵਕਤ ਤੇ, ਚਾਹੇ ਉਹ ਪੰਜਾਬ ਦੀ ਪਾਰਟੀਆਂ ਹੋਣ, ਚਾਹੇ ਪੰਜਾਬ ਦੇ ਲੀਡਰ, ਚਾਹੇ ਸਟੂਡੈਂਟ ਹੋਣ, ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਬੜਾ ਜ਼ਰੂਰੀ ਹੈ। ਵੀ ਜਦੋਂ ਤੱਕ ਤੁਸੀਂ ਆਪਦੀ ਰਾਜਨੀਤੀ ਚਮਕਾਉਣ ਵਾਸਤੇ ਅਲੱਗ-ਅਲੱਗ ਸਟੇਜਾਂ ਤੋਂ ਆਪਦੀ ਪਾਰਟੀ ਦੇ ਆਪਦੇ ਆਗੂਆਂ ਦੇ ਹਿਸਾਬ ਨਾਲ, ਗੋਡਫਾਦਰਾਂ ਦੇ ਹਿਸਾਬ ਨਾਲ ਸਟੇਟਮੈਂਟਾਂ ਦੋਗੇ, ਉਦੋਂ ਤੱਕ ਕੰਮ ਨਹੀਂ ਬਣਨਾ ਤੁਹਾਡਾ। ਵੀ ਅੱਜ ਵੀ ਇਹ ਅਸੀਂ ਗੱਲ ਦੇਖਦੇ ਹਾਂ ਕਿ ਅੱਜ ਜਿੰਨੀਆਂ ਜਥੇਬੰਦੀਆਂ, ਜਿੰਨੇ ਆਗੂ ਇਹ ਗੱਲ ਕਰ ਰਹੇ ਨੇ ਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਨਹੀਂ ਚੇਂਜ ਹੋਣ ਦੇਵਾਂਗੇ, ਇਹਨਾਂ ਨੂੰ ਸਾਡਾ ਇੱਕ ਸਵਾਲ ਹੈ ਕਿ ਜਦੋਂ ਸੈਨੇਟ ਦਾ ਧਰਨਾ ਲੱਗਿਆ, ਉੱਥੇ ਜੇ ਗੱਲ ਹੋਈ ਹੈ ਵੀ ਜੇ ਹਰਿਆਣਾ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਸਕਦਾ, ਹਿਮਾਚਲ ਆਪਦੀ ਸ਼ਿਮਲਾ ਯੂਨੀਵਰਸਿਟੀ ਬਣਾ ਸਕਦਾ, ਤਾਂ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਪੰਜਾਬ ਯੂਨੀਵਰਸਿਟੀ ਪੰਜਾਬ ਦੀ ਸਟੇਟ ਯੂਨੀਵਰਸਿਟੀ ਕਿਉਂ ਨਹੀਂ ਬਣ ਸਕਦੀ? ਉੱਥੇ ਬੰਦਿਆਂ ਦੇ ਸਟੈਂਡ ਸੀ ਕਿ ਅਸੀਂ ਇਸ ਗੱਲ ਦੇ ਹੱਕ 'ਚ ਨਹੀਂ। ਉੱਥੇ ਬੰਦਿਆਂ ਦੇ ਸਟੈਂਡ ਸੀ ਅਸੀਂ ਬਾਈ ਕਹਿ ਨਹੀਂ ਸਕਦੇ ਬਾਹਰ ਜਾ ਕੇ। ਉੱਥੇ ਸਟੈਂਡ ਸੀ ਵੀ ਸਾਡੀ ਪਾਰਟੀ ਇਸ ਗੱਲ ਨੂੰ ਅਲਾਉ ਨਹੀਂ ਕਰਦੀ, ਸਾਡੀ ਪਾਰਟੀ ਦਾ ਸਟੈਂਡ ਹੋਰ ਹੈ। ਉੱਥੇ ਜਵਾਕਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਜਿਹੜੇ ਵਿਦਿਆਰਥੀ ਇੱਥੇ ਪੜ੍ਹਦੇ ਨੇ, ਵੀ ਤੁਸੀਂ ਐਂਟਰੈਂਸ ਟੈਸਟ ਦੇ ਕੇ ਇੱਕ ਇਹੋ ਜਿਹੇ ਇੰਸਟੀਚਿਊਟ 'ਚ ਬੈਠੇ ਹੋ ਜਿਹੜਾ ਤੁਹਾਨੂੰ ਪੂਰੀ ਤਰ੍ਹਾਂ ਖੁੱਲ੍ਹ ਦਿੰਦਾ ਵੀ ਤੁਸੀਂ ਚੰਗੀਆਂ ਪੜ੍ਹਾਈਆਂ ਕਰੋ, ਤੁਸੀਂ ਰਾਜਨੀਤੀ ਸਿੱਖੋ। ਉੱਥੇ ਸਾਡੇ ਜਵਾਕਾਂ ਦੇ ਵਿੱਚ ਇਹ ਸਮਝ ਕਿਉਂ ਨਹੀਂ ਪੈਦਾ ਹੋ ਰਹੀ ਕਿ ਤੁਸੀਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਨਹੀਂ ਹੋ ਰਹੇ? ਅਸੀਂ ਤਾਂ ਹਮੇਸ਼ਾ ਇਹ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਪੰਜਾਬ ਦੇ ਨੌਜਵਾਨ ਇਹਨਾਂ ਇੰਸਟੀਟਿਊਸ਼ਨਾਂ ਦੇ ਵਿੱਚ ਜਾਣ, ਕਾਲਜਾਂ ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈਣ। ਤੇ ਉਸ ਤੋਂ ਬਾਅਦ ਵੱਡੀ ਗੱਲ ਹੈ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਗੱਲ ਕਰੋ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਕ ਪਲੇਟਫਾਰਮ ਤੇ ਇਕੱਠੇ ਨਹੀਂ ਹੁੰਦੇ।
ਬਾਈ ਜਿਹੜਾ ਜਿਹੜਾ ਇੱਕ ਬਿਆਨ ਦਿੱਤਾ AnuragDalal ਨੇ, ਇਸ ਬਿਆਨ ਨੂੰ ਕੁਝ ਲੋਕ ਇਸ ਪੱਖ ਦੇ ਵਿੱਚ ਵੀ ਸਮਝਣਗੇ ਕਿ ਇੱਕ ਚਵਾਤੀ ਜਿਹੀ ਛੇੜਨ ਵਾਲੀ ਗੱਲ ਹੈ, ਕੋਈ ਪੋਲੀਟੀਕਲ ਬੰਦਿਆਂ ਦਾ ਪਿੱਛੇ ਥਾਪੜਾ ਹੋ ਸਕਦਾ ਹੋ ਸਕਦਾ ਉਹਨਾਂ ਨੇ ਕੋਈ ਇਲੈਕਸ਼ਨ ਦੇ ਵਿੱਚ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਲਾਹਾ ਲੈਣਾ ਹੋਵੇ ਤਾਂ ਇਹ ਜਿਹੜੀਆਂ ਚੀਜ਼ਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਦੂਜੇ ਪਾਸੇ ਇਹ ਵੀ ਸਵਾਲ ਹੋਣਗੇ ਕਿ ਇਹਨਾਂ ਦੇ ਜਿੱਥੇ ਇਹਨਾਂ ਦੇ ਪਿੱਛੇ ਵੱਡੇ ਧੜੇ ਸਿਆਸੀ ਤੌਰ ਤੇ ਖੜੇ ਨੇ, ਤੇ ਉੱਥੇ ਕੁਝ ਜਥੇਬੰਦੀਆਂ ਨੇ ਜਿਹੜੀਆਂ ਆਪਣੇ ਖਿੱਤੇ ਵਾਸਤੇ, ਆਪਣੇ ਵਿਦਿਆਰਥੀਆਂ ਵਾਸਤੇ, ਆਪਣੇ ਲੋਕਾਂ ਦੇ ਵਾਸਤੇ ਲੜਦੀਆਂ ਨੇ, ਪਰ ਤੁਹਾਨੂੰ ਤਾਂ ਕੋਈ ਪੋਲੀਟੀਕਲ ਥਾਪੜਾ ਹੀ ਨਹੀਂ ਹੈਗਾ ਇਦਾਂ ਦਾ, ਨਾ ਹੀ ਕਿਸੇ ਪੋਲੀਟੀਕਲ ਬੰਦੇ ਦੀ ਕੋਈ ਸਪੋਰਟ ਆ।
ਜੀ ਇਹਦੇ 'ਚ ਮਤਲਬ ਹੁਣ ਗੱਲ ਇਹ ਹੈ ਵੀ ਇਹਨਾਂ ਨੇ ਤਾਂ ਆਪਦਾ ਕਲੀਅਰ ਕੀਤਾ ਹੈ ਕਿ ਸਾਡੇ ਪਿੱਛੇ ਭਾਈ congress ਹੈਗੀ ਹੈ, ਸਾਡੇ ਪਿੱਛੇ bjp ਆਰਐਸਐਸ ਹੈਗੀ ਹੈ।
ਹੂੰ
ਵੀ ਦੀਪਿੰਦਰ ਹੁੱਡਾ ਦਾ ਅੱਜ ਸ਼ਰੇਆਮ ਪਤਾ ਲੱਗਦਾ, ਜਿਹੜਾ ਬੰਦਾ ਇਹ ਮਨਸ਼ਾ ਰੱਖਦਾ ਏ ਕਿ ਮੈਂ ਹਰਿਆਣੇ ਦਾ ਸੀਐਮ ਬਣਾ ਕਿਸੇ ਟਾਈਮ, ਉਹ ਬੰਦਾ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਕਿਵੇਂ ਭੁਗਤਦਾ ਉਹ ਸੈਂਟਰ ਦੇ ਹੱਕ ਦੇ ਵਿੱਚ।
ਹੂੰ
ਉੱਥੇ ਜੇ ਸਾਡੀ ਗੱਲ ਹੁੰਦੀ ਹੈ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਵਿਦਿਆਰਥੀ ਜਥੇਬੰਦੀ sath ਪਹਿਲੇ ਦਿਨ ਗੁਰੂ ਘਰ ਅਰਦਾਸ ਕਰਕੇ ਗੁਰੂ ਸਾਹਿਬ ਦਾ ਓਟ ਆਸਰਾ ਤੱਕ ਕੇ ਗਈ ਹੈ, ਤੇ ਸਾਨੂੰ ਇਹ ਗੱਲ ਪਤਾ ਵੀ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨਹੀਂ ਹੁੰਦਾ, ਵੀ ਜੇ ਅਸੀਂ ਸੱਚ ਤੇ ਖੜੇ ਹਾਂ ਤਾਂ ਸਾਡੀ ਗੱਲ ਸੁਣੀ ਜਾਣੀ ਹੈ ਤੇ ਸਾਡੇ ਲੋਕਾਂ ਨੇ ਸੁਣਨੀ ਹੈ ਸਾਡੀ ਗੱਲ।
ਹੂੰ ਹੂੰ
ਮਤਲਬ ਵੱਡਾ ਮਸਲਾ ਇਹ ਹੁੰਦਾ ਵੀ ਤੁਸੀਂ ਗੱਲ ਕੀ ਕਰ ਰਹੇ ਹੋ।
ਹੂੰ
ਗੱਲ ਇਹ ਹੈ, ਜਦੋਂ ਲੋਕਾਂ ਦੀ ਗੱਲ ਕਰਾਂਗੇ, ਤੁਹਾਡਾ ਸਾਥ ਹਮੇਸ਼ਾ ਲੋਕਾਂ ਨੇ ਦੇਣਾ ਹੁੰਦਾ ਜਿਨ੍ਹਾਂ ਦੀ ਤੁਸੀਂ ਗੱਲ ਕਰੋਗੇ। ਸੋ ਅਸੀਂ ਇਸ ਗੱਲ 'ਤੇ ਵਿਸ਼ਵਾਸ ਰੱਖਦੇ ਹਾਂ ਵੀ ਜੇ ਅਸੀਂ ਪੰਜਾਬ ਦੇ ਲੋਕਾਂ ਦੀ ਗੱਲ ਕਰਾਂਗੇ, ਜੇ ਅਸੀਂ ਆਪਦੀ ਨੌਜਵਾਨੀ ਦੀ ਗੱਲ ਕਰਾਂਗੇ, ਜੇ ਅਸੀਂ ਆਪਦੇ ਯੂਨੀਵਰਸਿਟੀ ਕਾਲਜਾਂ ਦੀ ਗੱਲ ਕਰਾਂਗੇ, ਤਾਂ ਆਸ ਸਾਡੀ ਇਹ ਹੈ ਕਿ ਨੌਜਵਾਨ ਪੰਜਾਬ ਦੇ ਲੋਕ ਸਾਡਾ ਸਾਥ ਜ਼ਰੂਰ ਦੇਣਗੇ। ਤੇ ਅਸੀਂ ਬਿਨਾਂ ਕਿਸੇ ਪੋਲੀਟੀਕਲ ਸਪੋਰਟ ਤੋਂ, ਬਿਨਾਂ ਕਿਸੇ ਜਥੇਬੰਦੀ ਦੀ ਬੈਕਿੰਗ ਤੋਂ, ਨਾ ਕਿਸੇ ਬਾਹਰੀ ਸਰਮਾਏ ਤੋਂ, ਬਾਹਰੀ ਫੰਡਿੰਗ ਤੋਂ, ਕਿਸੇ ਵੀ ਤਰੀਕੇ ਦੀ ਸਪੋਰਟ ਤੋਂ ਬਿਨਾਂ ਜਿੰਨਾ ਹੋ ਸਕਦਾ ਆਪਦੀ ਝੋਲੀਓਂ ਲਾ ਕੇ, ਆਪਦੇ ਜੁਰਤ ਅਧੀਨ, ਆਪਦੀ ਜੁਰਤ ਦਿਖਾ ਕੇ ਚੱਲਦੇ ਆ ਇੱਥੇ। ਤੇ
AnuragDalal ਨੇ ਜਿਸ ਤਰੀਕੇ ਦੀ ਦਲੀਲ ਦਿੱਤੀ ਹੈ ਉਸ ਪੱਤਰ ਦੇ ਵਿੱਚ ਜਿਹੜਾ ਵਾਈਸ ਚਾਂਸਲਰ ਨੂੰ ਸੌਂਪਿਆ ਗਿਆ, ਤਾਂ ਉਹਦੇ ਵਿੱਚ ਇਸ ਗੱਲ ਨੂੰ ਲੈ ਕੇ ਟਿੱਪਣੀ ਕੀਤੀ ਗਈ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੀ ਤਰਜ਼ ਤੇ ਜਿਹੜਾ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਵੇ। ਲੱਗਦਾ ਨਹੀਂ ਕਿ ਇਹ ਜਿਹੜੇ ਕੰਡੇ ਅੱਜ ਚੁਗਣੇ ਪੈ ਰਹੇ ਆ, ਇਹ ਪਹਿਲੇ ਸਿਆਸੀ ਲੋਕਾਂ ਦੇ ਖਿਲਾਰੇ ਹੋਏ, ਅੱਜ ਵਿਦਿਆਰਥੀਆਂ ਨੂੰ ਚੁਗਣੇ ਪੈ ਰਹੇ ਆ?
ਜੀ ਬਿਲਕੁਲ, ਮਤਲਬ ਵੀ ਜਦੋਂ ਪੰਜਾਬ ਦੀ ਵੰਡ ਹੁੰਦੀ ਆ ਉੱਨੀ ਸੌ ਛਿਆਹਠ ਤੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ, ਉਦੋਂ ਬੋਲੀ ਆਧਾਰ ਤੇ ਸੂਬੇ ਵੰਡੇ ਗਏ। ਜਿੱਥੇ ਦਾ ਸਾਊਥ ਦੇ ਜਿਹੜੇ ਸੂਬੇ ਨੇ ਉਹ ਵੱਡੇ ਹੋਏ ਨੇ, ਵੀ ਉਹਨਾਂ ਦੇ ਦੋ ਸਟੇਟਾਂ ਦੀ ਜਾਂ ਡੇਢ ਸਟੇਟ ਮਿਲ ਕੇ ਇੱਕ ਵੱਡੀ ਸਟੇਟ ਬਣ ਗਈ ਬੋਲੀ ਦੇ ਆਧਾਰ ਤੇ, ਉੱਥੇ ਸਾਡੀ ਸਾਡੇ ਖਿੱਤੇ ਚੋਂ ਦੋ ਤਿੰਨ ਸੂਬੇ ਕੱਢ ਦਿੱਤੇ ਗਏ।
ਬਿਲਕੁਲ।
ਉਸ ਤੋਂ ਬਾਅਦ ਸਾਡੇ ਹੀ ਇੱਥੇ ਦੀ ਖੇਤਰੀ ਪਾਰਟੀ ਨੇ ਕਿਸੇ ਟਾਈਮ ਇੱਥੇ ਐਨ ਓ ਸੀ ਦਿੱਤੀ ਸੀ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਉਹ ਸੈਂਟਰ ਲਈ ਜੇ, ਸਾਨੂੰ ਕੋਈ ਦਿੱਕਤ ਨਹੀਂ ਹੈਗੀ। ਉਹ ਭਾਵੇਂ ਕੁਝ ਦਿਨਾਂ ਮਗਰੋਂ ਉਹਨਾਂ ਨੇ ਵਾਪਸ ਲਿੱਤੀ ਹੋਵੇ, ਪਰ ਉਹ ਕੰਡੇ ਇਹਨਾਂ ਦੇ ਬੀਜੇ ਸੀ। ਮੌਜੂਦਾ ਹਾਲਾਤ ਸਾਡੇ ਇਹ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਇੰਨਾ ਵੱਧ ਰਿਹਾ, ਨਸ਼ਾ ਰੋਕਣ ਦੀ ਬਜਾਏ ਬੁਲਡੋਜ਼ਰ ਚੱਲ ਰਹੇ ਨੇ। ਅੱਜ ਹਾਲਾਤ ਇਹ ਨੇ ਕਿ ਸਾਡੇ ਪਾਣੀ ਦੇ ਜਿਹੜੇ ਹੱਕ ਸੀ ਵੀ ਕਿਸੇ ਟਾਈਮ ਦਾ ਸੈਂਟਰ ਚੜ੍ਹ ਕੇ ਆ ਕੇ ਐਸ ਵਾਈ ਐਲ ਕੱਢਦੀ ਹੈ, ਪਰ ਅੱਜ B B M B board ਤੋਂ ਸਾਡਾ ਦਾਅਵਾ ਜਮਾਂ ਖਤਮ ਹੁੰਦਾ ਹੈ, ਸਾਡੇ ਪਾਣੀ ਦਾ ਹੱਕ ਨਹੀਂ ਰਹਿੰਦਾ। ਸਾਡੀ ਜਿਹੜੀ ਪੜ੍ਹਾਈ ਹੈ, ਜੇ ਅੱਜ ਇੱਥੇ ਸੱਠ ਪਰਸੈਂਟ ਜਿਹੜੀ ਫੰਡਿੰਗ ਹੈ ਪੰਜਾਬ ਯੂਨੀਵਰਸਿਟੀ ਨੂੰ ਉਹ ਪੰਜਾਬ ਕਰ ਰਿਹਾ ਹੈ, ਬਾਕੀ ਯੂ ਜੀ ਸੀ ਕਰ ਰਹੀ ਹੈ, ਉਹ ਸਾਰੀ ਯੂਨੀਵਰਸਿਟੀ ਨੂੰ ਕਰਦੀ ਹੈ, ਪਰ ਉਸ ਦੇ ਵਿੱਚ ਵੀ ਸਾਡੀ ਸਰਕਾਰਾਂ, ਸਾਡੇ ਅੱਜ ਦੇ ਲੀਡਰ ਤੇ ਪੁਰਾਣੇ ਲੀਡਰ, ਉਹਨਾਂ ਨੇ ਕਿਸੇ ਵੀ ਤਰੀਕੇ ਦੀ ਕੋਈ ਸਪੋਰਟ, ਕੋਈ ਇੱਥੇ ਸਟੇਟਮੈਂਟ ਤੱਕ ਹੋਵੇ ਵੀ ਹਾਂ ਵੀ ਪੰਜਾਬ ਯੂਨੀਵਰਸਿਟੀ ਸਾਡੀ ਹੈ, ਅੱਜ ਤੱਕ ਨਹੀਂ ਹੋਈ।
ਬਿਲਕੁਲ।
ਜੇ ਸੈਨੇਟ ਦਾ ਧਰਨਾ ਚੱਲਿਆ, ਉਹ ਤਕਰੀਬਨ ਸੌ ਦਿਨ ਧਰਨਾ ਚੱਲਿਆ ਜਿਹੜਾ ਨਿਰੋਲ ਵਿਦਿਆਰਥੀਆਂ ਵੱਲੋਂ ਚਲਾਇਆ ਗਿਆ, ਵੀ ਵਿਦਿਆਰਥੀ ਜਥੇਬੰਦੀ sath ਉੱਥੇ ਸੌ ਦਿਨ ਬਿਨਾਂ ਧੁੱਪ ਛਾਂ ਮੀਂਹ ਹੜ੍ਹ ਦੇਖੇ ਉੱਥੇ ਬੈਠੀ ਹੈ। ਅੱਜ ਤੱਕ ਉੱਥੇ ਕਿਸੇ ਵੀ ਮਤਲਬ ਪੰਜਾਬ ਸਰਕਾਰ ਦੇ ਕਿਸੇ ਨੁਮਾਇੰਦੇ ਦਾ ਉੱਥੇ ਨੁਮਾਇੰਦਾ ਦਾ ਕੋਈ ਬਿਆਨ ਨਹੀਂ ਆਇਆ, ਕੋਈ ਸਟੇਟਮੈਂਟ ਨਹੀਂ ਆਈ, ਕੋਈ ਹੱਲ ਨਹੀਂ ਹੋਇਆ ਉਸ ਮਸਲੇ ਦਾ। ਉਹੀ ਸੇਮ ਗੱਲ ਅੱਜ ਇੱਥੇ ਹੈ ਵੀ ਅੱਜ ਵੀ ਜੇ ਨਾ ਬੋਲੇ, ਜੇ ਅੱਜ ਵੀ ਗੱਲ ਹੁੰਦੀ ਹੈ ਵੀ ਜਦੋਂ ਸਟੇਟ ਬਣਦੀ ਹੈ ਕੋਈ ਨਵੀਂ, ਉਹਦੀ ਰਾਜਧਾਨੀ ਵੱਖਰੀ ਬਣਦੀ ਹੈ। ਪੰਜਾਬ ਹਰਿਆਣਾ ਅੱਡ ਹੋਇਆ, ਚੰਡੀਗੜ੍ਹ ਪੰਜਾਬ ਦਾ ਤੇ ਹਰਿਆਣੇ ਦੀ ਵੱਖਰੀ ਬਣਨੀ ਸੀ, ਪਰ ਸਾਡੇ ਲੋਕਾਂ ਨੇ ਕੋਈ ਜੁਰਤ ਨਾ ਦਿਖਾਈ, ਸਾਡੇ ਲੋਕਾਂ ਨੇ ਕੋਈ ਉੱਥੇ ਸਾਡੇ ਲੀਡਰਾਂ ਨੇ ਕੋਈ ਕਦਮ ਨਾ ਚੱਕਿਆ, ਤੇ ਅੱਜ ਵੀ ਅਸੀਂ ਇਸ ਗੱਲ ਤੇ ਖੜੇ ਹਾਂ ਕਿ ਚੰਡੀਗੜ੍ਹ ਸਾਡਾ ਹੈ, ਹਰਿਆਣਾ ਕਹਿੰਦਾ ਚੰਡੀਗੜ੍ਹ ਸਾਡਾ ਹੈ।
Punjab and Haryana high court ਦਾ ਵਿਵਾਦ ਪਿਆ ਵਾ।
ਹੂੰ
ਇੱਥੇ ਗੱਲ ਚੱਲਦੀ ਹੈ ਲੈਜਿਸਲੇਟਿਵ ਅਸੈਂਬਲੀ, ਜਿਹੜੀ ਵਿਧਾਨ ਸਭਾ, ਉੱਥੇ ਹਰਿਆਣਾ ਜ਼ਮੀਨ ਮੰਗਦਾ ਤੇ ਸਾਨੂੰ ਇੱਥੇ ਜ਼ਮੀਨ ਦਿੱਤੀ ਜਾਵੇ ਬਣਾਉਣ ਵਾਸਤੇ।
ਹੂੰ ਇਹਨਾਂ ਮਸਲਿਆਂ ਤੇ ਸੌੜੀ ਰਾਜਨੀਤੀ ਵੀ ਹੁੰਦੀ ਹੈ ਸਿਆਸਤਦਾਨਾਂ ਵੱਲੋਂ।
ਜੀ ਬਿਲਕੁਲ, ਇਹਦੇ ਵਿੱਚ ਮਤਲਬ ਸਿਰਫ ਇੱਕ ਬਿਆਨਬਾਜ਼ੀ ਹੋ ਗਿਆ, ਆਪਦਾ ਇੱਕ ਸ਼ਾਰਟ ਟਰਮ ਆਪਦੇ ਪੋਲੀਟੀਕਲ ਗੋਲ ਦੇਖ ਲਏ, ਉਸ ਦੇ ਬਾਅਦ ਕੋਈ ਗੱਲ ਨਹੀਂ, ਕੋਈ ਹੀਲਾ ਵਸੀਲਾ ਨਹੀਂ ਤੇ ਕਿਸੇ ਵੀ ਤਰੀਕੇ ਦਾ ਕੋਈ ਸਟੈਪ ਨਹੀਂ ਚੱਕਿਆ ਜਾ ਰਿਹਾ।
ਹੂੰ ਜੀ ਹੂੰ
ਇਸ ਗੱਲ ਦੀ ਬੜੀ ਸਾਨੂੰ ਵੀ ਇਹਦੀ ਉਹ ਹੈ ਕਿ ਨਾਰਾਜ਼ਗੀ ਹੈ ਕਿ ਅੱਜ ਤੱਕ ਸਰਕਾਰਾਂ ਵੱਲੋਂ ਕੁਝ ਨਹੀਂ ਕਰਿਆ ਗਿਆ ਤੇ ਇਸੇ ਗੱਲ ਕਰਕੇ ਇਹ ਹੈ ਕਿ ਵਿਦਿਆਰਥੀਆਂ ਨੂੰ ਅੱਗੇ ਆਉਣਾ ਪੈਂਦਾ।
ਬਿਲਕੁਲ ਬਿਲਕੁਲ। ਪਿਛਲੇ ਕੁਝ ਮਹੀਨੇ ਪਹਿਲਾਂ ਪਰ ਯੂਨੀਵਰਸਿਟੀ ਦੇ ਪ੍ਰਧਾਨ ਬਣੇ AnuragDalal ਦੇ ਵੱਲੋਂ ਜਿਹੜਾ ਫੈਸਲਾ ਲਿਆ ਗਿਆ, ਇਸ ਨੂੰ ਲੈ ਕੇ ਤਮਾਮ ਸਾਰੀਆਂ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ ਉਹਨਾਂ ਦੇ ਵੱਲੋਂ ਇਸ ਬਿਆਨ ਦੀ ਨਿਖੇਧੀ ਕੀਤੀ ਜਾ ਰਹੀ ਹੈ, ਇਸ ਲਏ ਹੋਏ ਫੈਸਲੇ ਦੀ ਸਖਤ ਹੈ ਜਿਹੜੀ ਉਹ ਨਿਖੇਧੀ ਕੀਤੀ ਜਾ ਰਹੀ ਹੈ। ਤਾਂ ਇਸੇ ਨੂੰ ਲੈ ਕੇ ਬਹੁਤ ਸਾਰੇ ਸੰਜੀਦਗੀ ਭਰੇ ਹੋਰ ਵੀ ਯੂਨੀਵਰਸਿਟੀ ਦੇ ਮਸਲੇ ਨੇ, ਜਿਸ ਨੂੰ ਲੈ ਕੇ ਇਹਨਾਂ ਤਮਾਮ ਸਾਰੇ ਮਸਲਿਆਂ ਦੇ ਉੱਪਰ ਚਰਚਾ ਹੋਣ ਦੀ ਬਜਾਏ ਇੱਕ ਨਵਾਂ ਵਾਦ ਵਿਵਾਦ ਸਹੀੜੀ ਦਾ ਹੋਇਆ ਨਜ਼ਰ ਆ ਰਿਹਾ ਹੈ। ਇਸੇ ਨੂੰ ਲੈ ਕੇ ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।